ਯਦਾ ਉਸ ਬਾਪ ਪਿਤਾ ਰੀ ਤ੍ਰਿਪੂਤਾ ਮਤੀ ਪਿਤਾ ਵਰਣਾ ਤੁਮ ਅਸੀਤਾ ਦਨਕਾਰੀ ਹੋਵੇ ਵਕਤਪੂਤਾ ਅਨੰਤ ਸੁਤ੍ਰੰਤ੍ਰ ਵਿਆਮਿ ਬੇਦਾਨ ਦੁਖਾੜਾ ਵੀ ਲੋ ਇੱਕ ਤਾਂ ਪਵੇਦਾਰ ਦક્ષਦਾਣ ਰੁਪਿਆ ਆ ਮੈਂ ਇੱਕ ਚੰਗੀ ਖਾਰੀ ਬਾਣ ਮਾਣੂ ਕਿਦੋ पूर्व कोशवाद भागन परिवार मंडल देता भीड़ मूड मां सर्वसो भाग की तरफ यानी सब तरफ यानी जो परिदीपम संताप्यो ਤ੍ਰਣ ਚਮਚੇ ਪਾਣੀ ਮੰਗਵਾਨੋ ਵਰਤਮਾਨ ਧੂਪਮ ਆਗਰਾ ਬਿਆਮੀ ਦੀਪਮ ਦਰਸਿਆਮੀ ਨਿਵੇਦਮ ਨਿਵੇਦਿਆਮੀ ਭਗਵਾਨ ਆਗਰ ਨਿਵੇਦਯ ਮੁਗੂ ਛੇ ਡਾਬੋ ਆਤਮ ਮੁਖ ਆਗਰ ਪਰਦੋ ਕਰੀ ਭਗਵਾਨ ਨੇ ਪੰਜ ਵਖ ਜਮਾੜੋ ਪ੍ਰਾਣਾਇ ਨਮਹ ਅਪਾਨਾਇ ਨਮਹ ਵਿਆਨਾਇ ਨਮਹ ਉਦਾਨਾਇ ਨਮਹ ਚਮਚੀ ਪਾਣੀ ਮੁਗੋ ਪਰ ਬ੍ਰਹਮਣੇ ਪਰਮਾਤਮਨੇ ਨਮਹ ਫਰਮਨੇ ਨਮਹ ਫਰਿਦੀ ਜਮਾੜੋ ਭਗਵਾਨ ਨੇ ਪ੍ਰਾਣਾਇ ਨਮਹ ਅਪਾਨਾਇ ਨਮਹ